ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ ਪ੍ਰੋਫੈਸਰ ਮਨਜੀਤ ਸਿੰਘ ਸਰ। ਸਤਿ ਸ਼੍ਰੀ ਅਕਾਲ ਜੀ ਆਇਆਂ ਜੀ ਪ੍ਰੋਗਰਾਮ 'ਚ।
ਸਤਿ ਸ੍ਰੀ ਅਕਾਲ ਭੰਗੂ ਜੀ।
ਜੀ ਦੋਸਤੋ, ਗੱਲਬਾਤ ਇੱਕ ਅਹਿਮ ਵਿਸ਼ੇ ਦੇ ਉੱਪਰ ਹੋਊਗੀ, ਤੁਸੀਂ ਨਾਲ ਬਣੇ ਰਹੋ ਤੇ ਤੁਹਾਡੇ ਕੀ ਵਿਚਾਰ ਹੋਣਗੇ ਪ੍ਰੋਗਰਾਮ ਬਾਰੇ ਉਹ ਤੁਸੀਂ ਆਪਣੀ ਫੀਡਬੈਕ ਸਾਨੂੰ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ। ਸਰ, ਅਹਿਮ ਵਿਸ਼ਾ ਇਹ ਇੱਕ ਜਿਹਦੇ ਤੇ ਅੱਜ ਆਪਾਂ ਨੇ ਗੱਲ ਕਰਨੀ ਹੈ। ਦੇਖੋ, ਵੈਸੇ ਤਾਂ ਲਗਾਤਾਰ ਇਹ ਗੱਲ ਹੁੰਦੀ ਆ ਰਹੀ ਹੈ ਕਿ ਜਿਹੜੀ ਪੂੰਜੀ ਆ, ਭਾਵੇਂ ਉਹ ਦੇਸ਼ਾਂ ਦੀ ਪੂੰਜੀ ਹੋਵੇ, ਦੇਸ਼ ਦੀ ਪੂੰਜੀ ਹੋਵੇ ਜਾਂ ਫਿਰ ਦੁਨੀਆ ਦੀ ਪੂੰਜੀ ਹੋਵੇ, ਉਹ ਕੁਛ ਕੁ ਹੱਥਾਂ ਦੇ ਵਿੱਚ ਸੀਮਿਤ ਹੋ ਰਹੀ ਆ ਪੂੰਜੀ। ਜਿਹੜਾ ਦੁਨੀਆ ਦਾ ਵੱਡਾ ਕਾਰਪੋਰੇਟ ਆ, ਸਰਕਾਰਾਂ ਦੀ ਮਦਦ ਦੇ ਨਾਲ ਉਹ ਲਗਾਤਾਰ ਭਾਵੇਂ ਕੁਦਰਤੀ ਸਰੋਤ ਹੋਣ ਜਾਂ ਗੈਰ ਕੁਦਰਤੀ ਸਰੋਤ ਹੋਣ, ਉਹਨਾਂ ਦੇ ਉੱਪਰ ਕਾਬਜ਼ ਹੋ ਰਿਹਾ। ਤੇ ਦੁਨੀਆ ਦੇ ਵਿੱਚ ਆਪਾਂ ਦੇਖ ਵੀ ਰਹੇ ਹਾਂ ਥਾਂ ਥਾਂ ਦੇ ਉੱਪਰ ਇਹਨਾਂ ਚੀਜ਼ਾਂ ਦੇ ਖਿਲਾਫ ਪ੍ਰੋਟੈਸਟ ਵੀ ਹੋ ਰਹੇ ਨੇ। ਅਮਰੀਕਾ ਦੁਨੀਆ ਦਾ ਸਰਪੰਚ ਕਿਹਾ ਜਾਣ ਵਾਲਾ ਦੇਸ਼ ਹੈ ਕਿ ਸਭ ਤੋਂ ਜ਼ਿਆਦਾ ਤਾਕਤਵਰ ਦੇਸ਼ ਹੈ ਤੇ ਕੈਪੀਟਲਿਜ਼ਮ ਵੀ ਉੱਥੇ ਵੱਡੇ ਪੱਧਰ ਦੇ ਉੱਪਰ ਹੈ। ਹੁਣ ਰਜੀਮ ਚੇਂਜ ਹੋਇਆ ਅਮਰੀਕਾ ਦਾ, ਜਿਹੜੀਆਂ ਸ਼ਕਤੀਆਂ ਨੇ ਉਹ ਟਰੰਪ ਦੇ ਹੱਥਾਂ 'ਚ ਆ ਗਈਆਂ। ਜਦੋਂ ਦੇ ਟਰੰਪ ਕੁਰਸੀ ਤੇ ਬਿਰਾਜਮਾਨ ਹੋਏ ਨੇ, ਉਸ ਤੋਂ ਬਾਅਦ ਲਗਾਤਾਰ ਜਿਹੜੇ ਸਖਤ ਫੈਸਲੇ ਨੇ, ਸਖਤ ਭਾਵੇਂ ਅਮਰੀਕਾ ਦੇ ਲਈ ਜਿਹੜੇ ਟਰੰਪ ਨੇ ਉਹਨਾਂ ਲਈ ਨਾ ਹੋਣ, ਪਰ ਦੁਨੀਆ ਦੇ ਲਈ ਉਹ ਸਖਤ ਫੈਸਲੇ ਸਾਬਤ ਹੋ ਰਹੇ ਨੇ। ਉਹ ਫੈਸਲੇ ਲਏ ਨੇ, ਭਾਵੇਂ ਟੈਰਿਫ ਦੀ ਗੱਲ ਹੋਵੇ ਜਾਂ ਇਕੋਨਮੀ ਦੇ ਵਿੱਚ ਹੋਰ ਚੇਂਜਸ ਹੋਣ। ਜਦੋਂ ਇਹ ਫੈਸਲੇ ਲਏ ਗਏ ਜਾਂ ਇਹਨਾਂ ਨੂੰ ਇੰਪਲੀਮੈਂਟ ਕੀਤਾ ਗਿਆ ਜਾਂ ਇੰਪਲੀਮੈਂਟ ਕਰਨ ਦੀ ਗੱਲ ਚੱਲ ਰਹੀ ਆ, ਤਾਂ ਉਦੋਂ ਜਿਹੜੇ ਦੂਜੇ ਦੇਸ਼ ਨੇ ਉਹਨਾਂ ਦੇਸ਼ਾਂ ਦੇ ਵਿੱਚ ਡਰ ਬਣਿਆ ਹੋਇਆ ਕਿ ਟ੍ਰੇਡ ਦੇ ਵਿੱਚ ਵੱਡਾ ਚੇਂਜ ਆ ਸਕਦਾ। ਇਸੇ ਨੂੰ ਲੈ ਕੇ ਇੱਕ ਜਿਹੜੀ ਗੁਪਤ ਟ੍ਰੇਡ ਵਾਰ ਹੈ ਉਹ ਵੀ ਕਈ ਦੇਸ਼ਾਂ ਦੇ ਵਿੱਚ ਆਪਸੀ ਸ਼ੁਰੂ ਹੋ ਗਈ ਆ। ਤੇ ਸਰ, ਤੁਹਾਡੇ ਕੋਲੋਂ ਸਮਝਣਾ ਚਾਹਾਂਗੇ ਅਸੀਂ ਕਿ ਜਿਹੜੇ ਫੈਸਲੇ ਅਮਰੀਕਾ ਨੇ ਲਏ ਨੇ ਉਹਦਾ ਸਾਡੇ ਦੇਸ਼ ਦੀ ਇਕੋਨਮੀ ਦੇ ਉੱਪਰ ਕੀ ਅਸਰ ਹੋਊਗਾ। ਹਾਲਾਂਕਿ ਇਕੋਨਮੀ ਦੇ ਉੱਪਰ ਅਸਰ ਦਿਖ ਵੀ ਰਿਹਾ, ਸਟਾਕ ਮਾਰਕੀਟ ਲਗਾਤਾਰ ਧੜੰਮ ਕਰਕੇ ਡਿੱਗੀ, ਕਈ ਸਾਲਾਂ ਦੇ ਵਿੱਚ ਸਟਾਕ ਮਾਰਕੀਟ ਦੀ ਆਹ ਹਾਲਤ ਨਹੀਂ ਸੀ ਹੋਈ। B S E N S E ਜਿਹੜਾ ਇੰਡੈਕਸ ਹੈ ਉਹ ਲਗਾਤਾਰ ਮਾਈਨਸ ਦੇ ਵਿੱਚ ਜਾ ਰਿਹਾ, ਲੱਖਾਂ ਕਰੋੜਾਂ ਰੁਪਏ ਖਤਮ ਹੋ ਗਏ ਇਨਵੈਸਟਰ ਦੇ। ਇੱਦਾਂ ਹੀ ਕਿਹਾ ਜਾ ਰਿਹਾ ਕਿ ਇਹ ਇਕੱਲਾ ਜਿਹੜੀ ਵੱਡੀ ਆਰਥਿਕ ਫੋਰਮ ਨੇ ਉਹਨਾਂ ਖਾਤਰ ਹੀ ਘਾਤਕ ਨਹੀਂ ਹੈਗੇ ਅਮਰੀਕਾ ਦੇ ਫੈਸਲੇ। ਜਿਹੜਾ ਹਿੰਦੁਸਤਾਨ ਦਾ ਦੇਸ਼ ਦਾ ਖੇਤੀ ਸੈਕਟਰ ਹੈ, ਖੇਤੀ ਸੈਕਟਰ ਦੇ ਵਿੱਚ ਵੀ ਵੱਡਾ ਬਦਲਾਅ ਆ ਸਕਦਾ, ਖੇਤੀ ਸੈਕਟਰ ਵੀ ਘਾਟੇ 'ਚ ਜਾ ਸਕਦਾ। ਖਾਸ ਕਰਕੇ ਜਿਹੜੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ, ਜਿਵੇਂ ਕਿਸਾਨ ਅੰਦੋਲਨ ਦੇ ਵਿੱਚ ਗੱਲ ਚੱਲ ਰਹੀ ਸੀ ਕਿ ਅੰਬਾਨੀ ਅਡਾਨੀ ਨੂੰ ਜ਼ਮੀਨਾਂ ਸੌਂਪਣਾ ਚਾਹੁੰਦੇ ਨੇ, ਹੁਣ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਆਹ ਫੈਸਲੇ ਤਾਂ ਅਮਰੀਕਾ ਤੋਂ ਹੁੰਦੇ ਨੇ, ਵੱਡੇ ਟਰੰਪ ਜਿਹੇ ਵੱਡੇ ਪਿੱਛੇ ਲੋਕ ਨੇ ਜਿਹੜੇ ਲੋਕ ਇਹ ਸਾਰਾ ਕੁਝ ਹੜੱਪਣਾ ਚਾਹੁੰਦੇ ਨੇ। ਤੇ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਜਦੋਂ ਅਸੀਂ ਇਹੋ ਜਿਹੀਆਂ ਚੀਜ਼ਾਂ ਲੈ ਕੇ ਲੋਕਾਂ ਦੇ ਵਿੱਚ ਜਾਂਦੇ ਹਾਂ, ਲੋਕਾਂ ਦੇ ਵਿੱਚ ਗੱਲ ਕਰਦੇ ਹਾਂ ਜਾਂ ਆਪਣੇ ਧਰਨੇ ਲਾਉਂਦੇ ਹਾਂ ਕਿ ਅਸੀਂ ਜਨਤਕ ਜਥੇਬੰਦੀਆਂ, ਸਾਡੇ ਕੋਲ ਤਾਂ ਕੋਈ ਧਰਨੇ ਲਾਉਣ ਤੋਂ ਸਿਵਾਏ ਰਾਹ ਨਹੀਂ ਹੁੰਦਾ, ਅਸੀਂ ਲੋਕਾਂ ਨੂੰ ਸਮਝਾਉਂਦੇ ਹਾਂ ਕਿ ਕਿਵੇਂ ਤੁਹਾਨੂੰ ਆਹ ਚੀਜ਼ਾਂ ਨਿਗਲ ਰਹੀਆਂ ਨੇ। ਉਦੋਂ ਲੋਕ ਸਾਨੂੰ ਕਹਿੰਦੇ ਨੇ ਕਿ ਕਿਸਾਨ ਤਾਂ ਵਿਹਲੜ ਨੇ, ਹਰ ਰੋਜ਼ ਸੜਕਾਂ ਰੋਕ ਲੈਂਦੇ ਨੇ, ਡੰਡੇ ਮਾਰੋ ਭਜਾਓ ਇਹਨਾਂ ਨੂੰ। ਇਹ ਗੱਲ ਜਥੇਬੰਦੀਆਂ ਕਹਿੰਦੀਆਂ ਨੇ। ਸਰ, ਕੀ ਅਸਰ ਰਹੂਗਾ ਗਲੋਬਲ ਤੌਰ ਦੇ ਉੱਪਰ ਜਾਂ ਦੇਸ਼ ਪੱਧਰ ਦੇ ਉੱਪਰ ਤੇ ਖੇਤੀ ਸੈਕਟਰ ਦੇ ਵਿੱਚ ਜੋ ਫੈਸਲੇ ਅਮਰੀਕਾ ਵੱਲੋਂ ਲਏ ਜਾ ਰਹੇ ਨੇ? ਜੀ ਸਰ।
ਭੰਗੂ ਜੀ, ਇਦਾਂ ਆ ਕਿ ਜਦੋਂ ਦੂਜੀ ਸੰਸਾਰ ਜੰਗ ਖਤਮ ਹੋਈ ਤੇ ਜਿਹੜੇ ਬ੍ਰੈਟਨ ਵੁੱਡ ਸਮਝੌਤਾ ਸੀਗਾ, ਉਹਦੇ ਤਹਿਤ ਉੱਨੀ ਸੌ ਚੁਤਾਲੀ ਦਾ ਜਿਹੜੀ ਸਰਦਾਰੀ ਸੀ ਯੂਰਪ ਦੇ ਤੇ ਆਪਣਾ ਦਮ ਨਿਕਲਿਆ ਸੀ, ਦਮ ਫੁੱਲ ਗਿਆ ਸੀਗਾ, ਕਿਉਂਕਿ ਲੜਾਈ ਦੇ ਵਿੱਚ ਬਹੁਤ ਧੂੰਆਂ ਨਿਕਲ ਗਿਆ, ਉਧਰੋਂ ਰੂਸ ਦਾ ਵੀ ਧੂੰਆਂ ਨਿਕਲਿਆ ਸੀ, ਕਾਫੀ ਕੁਛ ਇੰਜ ਹੋਇਆ ਤੇ ਇਹਨੇ ਅਮਰੀਕਾ ਦੀ ਆਪਣੀ ਸਰਦਾਰੀ ਬਣ ਗਈ, ਕਿਉਂਕਿ ਉਹਨਾਂ ਯੁੱਧ ਦੇ ਵਿੱਚ ਡਾਇਰੈਕਟਲੀ ਇਹਦੀ ਇਨਵੋਲਵਮੈਂਟ ਨਹੀਂ ਸੀ। ਔਰ ਇਹਨਾਂ ਨੇ ਉਸ ਸਰਦਾਰੀ ਦਾ ਮਤਲਬ ਇਹ ਸੀ ਕਿ ਪਹਿਲਾਂ ਸ਼ੁਰੂ ਸ਼ੁਰੂ ਦੇ ਵਿੱਚ ਤੇ ਇਹ ਸੀ ਵੀ ਇਹਨਾਂ ਨੇ ਸੋਨੇ ਦੇ ਅਗੇਂਸਟ ਆਪਣਾ ਜਿਹੜਾ ਉਸ ਤਰੀਕੇ ਦਾ ਡਾਲਰ ਆ ਉਹ ਖੜਾ ਕਰਨਗੇ, ਤੇ ਉੱਨੀ ਸੌ ਇਕਹੱਤਰ ਵਿੱਚ ਨਿਕਸਨ ਵੇਲੇ ਤੇ ਇਹਨਾਂ ਨੇ ਸੋਨੇ ਨਾਲੋਂ ਵੀ ਆਪਣੇ ਆਪ ਨੂੰ ਅਲੱਗ ਕਰ ਲਿਆ ਵੀ ਸਾਨੂੰ ਜ਼ਰੂਰੀ ਨਹੀਂ ਕਿ ਜੇ ਤੁਸੀਂ ਜਿੰਨਾ ਡਾਲਰ ਅਸੀਂ ਇਸ਼ੂ ਕਰਾਂਗੇ ਤੇ ਜੇ ਸੋਨਾ ਮੰਗੇ ਮੰਗੋਗੇ ਸਾਡੇ ਕੋਲ ਹੋਣਾ ਚਾਹੀਦਾ। ਉਦੋਂ ਵੀ ਇਸ ਤਰੀਕੇ ਦਾ ਤਹਿਲਕਾ ਮੱਚਿਆ ਸੀ ਇਕਹੱਤਰ ਦੇ ਵਿੱਚ, ਉੱਨੀ ਸੌ ਇਕਹੱਤਰ ਚ ਨਿਕਸਨ ਵੇਲੇ ਇਸ ਕਿਸਮ ਦਾ ਗਲੋਬਲ ਤਹਿਲਕਾ ਹੋ ਗਿਆ ਵੀ ਯਾਰ ਇਹ ਨੋਟਾਂ ਨੂੰ ਕੀ ਕਰਾਂਗੇ, ਇਹ ਤੇ ਕਾਗਜ਼ ਆ, ਜੇ ਉਹਨਾਂ ਨੇ ਉਹਨੂੰ ਬੈਕਅਪ ਹੀ ਨਹੀਂ ਕੀਤਾ। ਪਰ ਬਾਅਦ ਵਿੱਚ ਉਸੇ ਤਰੀਕੇ ਨਾਲ ਮੰਨ ਮੁੰਨ ਕੇ ਕੰਮ ਚੱਲ ਪਿਆ। ਉਹ ਜਿਹੜੀ ਸਰਦਾਰੀ ਇਹਨਾਂ ਦੀ ਸੀਗੀ, ਉਹ ਉਹਦੇ ਕਾਰਨ ਕੀ ਸੀ? ਜਿਹੜੀ ਤੇ ਸ਼ੁਰੂਆਤੀ ਸਰਦਾਰੀ ਸੀ ਨਾ ਸੈਕੰਡ ਵਰਲਡ ਵਾਰ ਤੋਂ ਪਹਿਲਾਂ ਦੀ, ਉਹਦੇ ਵਿੱਚ ਬਹੁਤ ਕੁਛ ਇਹਨਾਂ ਦੀ ਲੁੱਟ ਖਸੁੱਟ ਸੀ। ਇਹ ਕੋਲੋਨਾਈਜ਼ਰ ਸੀਗੇ, ਜਿਵੇਂ ਆਸਟ੍ਰੇਲੀਆ 'ਚ ਗਏ, ਨਿਊਜ਼ੀਲੈਂਡ 'ਚ ਗਏ, ਕਈ ਬਹੁਤ ਸਾਰੇ ਦੇਸ਼ਾਂ 'ਚ ਤਾਂ ਇਹਨਾਂ ਨੂੰ ਭਜਾਤਾ ਵਾਈਟਸ ਜਿਹੜੇ ਗਏ ਸੀਗੇ, ਜਿਵੇਂ ਫ੍ਰੈਂਚ ਸਾਊਥ ਸਾਊਥ ਅਫਰੀਕਾ ਤੱਕ ਆ ਤੇ ਹੁਣ ਕੱਢੇ ਆ, ਤੁਹਾਨੂੰ ਪਤਾ ਹੀ ਆ ਮੁਗਾਬੇ ਜਾਂ ਹੋਰ ਸਾਰੇ ਉੱਥੇ ਕਿੰਨਾ ਲੜਾਈਆਂ ਲੰਬੀਆਂ ਦਿੱਤੀਆਂ ਸਾਊਥ ਅਫਰੀਕਾ ਦੇ ਵਿੱਚ ਜਾਂ ਅਫਰੀਕਾ ਦੇ ਵਿੱਚ ਸਾਰੀਆਂ। ਉਹ ਸਾਰਾ ਇਹਨਾਂ ਨੂੰ ਡੀਕੋਲੋਨਾਈਜ਼ ਕਰਨਾ, ਉੱਥੇ ਲੋਕਾਂ ਨੂੰ ਆਪਣਾ ਰਾਜ ਦੇਣਾ ਔਖਾ ਕੰਮ ਸੀ। ਪਰ ਇੱਥੇ ਇਹਨਾਂ ਨੇ ਪੱਕਾ ਆਪਣਾ ਅੱਡਾ ਬਣਾ ਲਿਆ ਕਿੱਥੇ? ਅਮਰੀਕਾ ਦੇ ਵਿੱਚ। ਤੇ ਜਿਹੜੇ ਲੋਕਲ ਸੀਗੇ, ਜਿਨ੍ਹਾਂ ਨੂੰ ਅਮਰੀਕਨ ਇੰਡੀਅਨਸ ਕਹਿੰਦੇ ਆ, ਉਹ ਵਿਚਾਰਿਆਂ ਨੂੰ ਕੁਝ ਮਾਰ ਮੁਕਾਤਾ, ਕੁਝ ਉਹਨਾਂ ਨੂੰ ਇਸ ਤਰ੍ਹਾਂ ਵਜ਼ੀਫਿਆਂ ਤੇ ਲਾਤਾ। ਪਰ ਨਾਲੋਂ ਨਾਲ ਇਹਨਾਂ ਨੇ ਜਿਹੜਾ ਲੈਟਿਨ ਅਮਰੀਕਾ ਆ, ਸਾਨੂੰ ਯਾਦ ਹੋਣਾ ਚਾਹੀਦਾ। ਹਾਂਜੀ, ਆਵਾਜ਼ ਆ ਰਹੀ ਹੈ ਮੇਰੀ ਨਾ?
ਬਿਲਕੁਲ ਸਰ, ਬਿਲਕੁਲ ਜੀ।
ਹਾਂ, ਜਿਹੜਾ ਲੈਟਿਨ ਅਮਰੀਕਾ ਸੀਗਾ ਭੰਗੂ ਸਾਹਿਬ, ਉਹਦੇ ਚੋਂ ਬਹੁਤ ਸਾਰਾ ਸਾਲਟ ਪੀਟਰ, ਕਾਪਰ, ਹੋਰ ਉਹ ਬਹੁਤੇ ਵਿਕਾਸ ਵਿਕਸਿਤ ਨਹੀਂ ਸੀਗੇ ਉਦੋਂ। ਤੇ ਲੱਕੜ ਜਿੰਨਾ ਐਮਾਜ਼ਨ ਜਿਹੜਾ ਉੱਥੋਂ ਦਾ ਫੋਰੈਸਟ ਆ, ਲੁੱਟ ਲੁੱਟ ਕੇ ਸਸਤੀ ਲੱਕੜ ਅਜੇ ਵੀ ਉੱਥੋਂ ਆ ਰਹੀ ਆ। ਹੁਣ ਉਹ ਕੈ ਕੈਨੇਡਾ ਚੋਂ ਵੱਡੇ ਪੱਧਰ ਤੇ ਆ ਰਹੀ ਸੀ, ਕਿਉਂਕਿ ਕੈਨੇਡਾ ਦਾ ਏਰੀਆ ਬਹੁਤ ਜ਼ਿਆਦਾ ਤੇ ਪਾਪੂਲੇਸ਼ਨ ਚਾਰ ਕੁ ਕਰੋੜ ਆ, ਤੇ ਉੱਥੋਂ ਇਹ ਟਿੰਬਰ ਤੇ ਸਾਰੀ ਇਹ ਆਪਣੇ ਘਰ ਜਿਹੜੇ ਆ ਨਾਰਥ ਅਮਰੀਕਾ ਦੇ ਵਿੱਚ, ਨਾਰਥ ਦਾ ਮਤਲਬ ਜਿਹੜਾ ਉੱਤਰੀ ਹਿੱਸਾ ਯੂ ਐਸ ਏ ਦਾ ਆ, ਉੱਥੇ ਠੰਡ ਬਹੁਤ ਹੁੰਦੀ ਆ ਤੇ ਉਹ ਤੁਹਾਨੂੰ ਲੱਕੜ ਦੀ ਉਹ ਕਰਕੇ ਤੇ ਉਹ ਸਾਰਾ ਬਣਾਉਣੇ ਪੈਂਦੇ ਆ, ਨਹੀਂ ਤੇ ਮੁਸ਼ਕਲ ਆ ਉੱਥੇ ਜਿਹੜਾ ਬਚਣਾ ਮੁਸ਼ਕਲ ਹੈ। ਇਸ ਕਰਕੇ ਲੱਕੜ ਇੰਨੀ ਤਬਾਹੀ ਮਚਾਈ, ਜਾਣੀ ਨੇਚਰ ਦਾ ਖਿਲਵਾੜ ਕੀਤਾ ਕਿਹੜੀ ਚੀਜ਼, ਇੱਥੋਂ ਤੱਕ ਕਿ ਅਫਰੀਕਾ ਚੋਂ ਬੰਦੇ ਵੀ ਜਾਣੀ ਸਲੇਵ ਬਣਾ ਕੇ ਲਿਆਏ। ਇਹ ਤੇ ਇਹਨਾਂ ਦਾ ਇਤਿਹਾਸ ਹੈ ਸਾਰਾ। ਇਸ ਲਈ ਉਸ ਬੈਕਗ੍ਰਾਉਂਡ ਚੋਂ ਜਦੋਂ ਲੁੱਟ ਖੋਹ ਜਿਹੜੀ ਆ ਬਹੁਤੀ ਬੰਦ ਹੋ ਜਾਂਦੀ ਹੈ, ਜਦੋਂ ਬੰਦੇ ਆਪੋ ਆਪਣੇ ਸਿਆਣੇ ਹੋ ਜਾਂਦੇ, ਅਫਰੀਕਾ 'ਚ ਵੀ ਜਾਗਰਤੀ ਆਈ, ਲੈਟਿਨ ਅਮਰੀਕਾ 'ਚ ਵੀ ਜਾਗਰਤੀ ਆਈ, ਤੇ ਇਹਨਾਂ ਦਾ ਉਹ ਦਾਅ ਪੇਚ ਤੇ ਹੋ ਗਿਆ ਬੰਦ।
ਪਰ ਜਿਹੜੇ ਸੈਕੰਡ ਵਰਲਡ ਵਾਰ ਤੋਂ ਬਾਅਦ ਜਿਹੜੇ ਸਮਝੌਤੇ ਹੋਏ ਤੇ ਜਦੋਂ ਮਾਰਕੀਟ ਰਾਹੀਂ, ਵਪਾਰ ਰਾਹੀਂ ਸਾਰਾ ਕੁਝ ਖੁੱਲ ਗਿਆ, ਇਹਨਾਂ ਨੇ ਕਿਹਾ ਵੀ ਆਪਾਂ ਕਰਦੇ ਦਾਦਾਗਿਰੀ ਤੇ ਲੰਬੜਦਾਰੀ ਤੇ ਸਾਡੀ ਹੈਗੀ ਆ, ਅਸੀਂ ਜਗ੍ਹਾ ਜਗ੍ਹਾ ਫੌਜਾਂ ਰੱਖ ਕੇ ਆਪਣੇ ਫੌਜੀ ਅੱਡੇ ਬਣਾ ਕੇ, ਜਾਪਾਨ ਤੋਂ ਲੈ ਕੇ, ਉਹ ਤੁਹਾਨੂੰ ਯਾਦ ਹੀ ਆ ਹੀਰੋਸ਼ੀਮਾ ਨਾਗਾਸਾਕੀ ਚ ਕਿਵੇਂ ਇਹਨਾਂ ਨੇ ਨਿਊਕਲੀਅਰ ਬੰਬ ਦੁਨੀਆ ਦੇ ਵਿੱਚ ਪਹਿਲੀ ਵਾਰੀ ਸੁੱਟੇ ਤੇ ਤਬਾਹੀ ਕੀਤੀ ਤੇ ਉਹ ਆਪਣੀ ਸਰਦਾਰੀ ਦੱਸੀ ਕਿ ਅਸੀਂ ਕੀ ਕੁਝ ਕਰ ਸਕਦੇ ਹਾਂ। ਉਸ ਤੋਂ ਬਾਅਦ ਬਹੁਤ ਜਗ੍ਹਾ ਇਹਨਾਂ ਨੇ, ਸੈਂਕੜੇ ਜਗ੍ਹਾ ਆ ਜਿੱਥੇ ਇਹਨਾਂ ਨੇ ਆਪਣੇ ਫੌਜੀ ਅੱਡੇ ਬਣਾ ਕੇ ਰੱਖੇ ਆ, ਸਮੁੰਦਰ 'ਚ ਵੀ ਆ ਤੇ ਦੇਸ਼ਾਂ ਦੇ ਅੰਦਰ ਵੀ ਹੈਗੇ, ਹਰ ਕਿਸਮ ਦੇ ਉਹ ਅੱਡੇ ਹੈਗੇ ਆ, ਅਫਰੀਕਾ 'ਚ ਵੀ ਆ, ਯਾਨੀ ਹਰ ਹਰ ਕੰਟੀਨੈਂਟ ਦੇ ਵਿੱਚ ਹੈਗੇ ਆ, ਜਾਪਾਨ ਤੋਂ ਲੈ ਕੇ ਸਾਰੇ ਯੂਰਪ ਤੇ ਗ੍ਰੀਨਲੈਂਡ 'ਚ ਵੀ ਅੱਡਾ ਆ, ਜਿੱਥੇ ਹੁਣੇ ਜੇਡੀ ਵਾਂਸ ਜਾ ਕੇ ਆਇਆ ਸੀਗਾ। ਇਹ ਇੱਕ ਸਰਦਾਰੀ ਦਾ ਇਹਨਾਂ ਨੂੰ ਨੁਕਸਾਨ ਕੀ ਹੋਇਆ? ਜਦੋਂ ਤੁਸੀਂ ਵਿਹਲੜ ਹੋ ਜਾਓ, ਲੰਬੜਦਾਰੀ ਦਾ ਤੁਹਾਨੂੰ ਭੁੱਸ ਪੈ ਜੇ, ਤੇ ਇਹ ਆਪਣੀ ਇੰਡਸਟਰੀ, ਆਪਣਾ ਮੈਨੂਫੈਕਚਰਿੰਗ ਸੈਕਟਰ ਉਹਨੂੰ ਬਣਾਏ ਰੱਖਣ ਦੀ ਜਗ੍ਹਾ ਜਾਂ ਖੇਤੀ ਵਿੱਚ ਇੱਕ ਆਪਣੇ ਕਿਸਾਨਾਂ ਨੂੰ ਉੱਥੇ ਲੱਗੇ ਰੱਖਣ ਦੀ ਜਗ੍ਹਾ ਉੱਥੇ ਮੈਕਨਾਈਜੇਸ਼ਨ ਕਰਤੀ, ਲੋਕ ਸਾਰੇ ਖੇਤੀ ਛੱਡ ਗਏ, ਸ਼ਹਿਰਾਂ 'ਚ ਆ ਗਏ, ਕਿਉਂਕਿ ਮੈਕਨਾਈਜੇਸ਼ਨ ਹੋ ਗਈ, ਬੜੇ ਲਾਰਜ ਸਕੇਲ ਦੇ ਉੱਤੇ ਮਸ਼ੀਨਾਂ ਕੰਮ ਕਰਦੀਆਂ, ਨਰਮਾ ਚੁਗਣਾ ਮਸ਼ੀਨਾਂ, ਬਦਾਮ ਤੋੜਨੇ ਮਸ਼ੀਨਾਂ, ਹਰ ਚੀਜ਼ 'ਚ ਮਸ਼ੀਨ ਹੈ, ਸਪਰੇਅ ਕਰਨੀ ਮਸ਼ੀਨਾਂ, ਪਾਣੀ ਮਸ਼ੀਨਾਂ ਨਾਲ ਸਪਰੇਅ ਕਰਦੇ ਆ, ਉਹ ਵੀ ਮਤਲਬ ਸਾਡੇ ਵਾਂਗੂ ਫਲੱਡਿੰਗ ਨਹੀਂ ਕਰਦੇ ਹੈਗੇ। ਹਰ ਕੰਮ ਮਸ਼ੀਨਾਂ ਨੂੰ ਦੇ ਦਿੱਤਾ, ਉਹ ਆਟੋਮੈਟਿਕ ਹੋ ਗਿਆ ਤੇ ਵੱਡੇ ਵੱਡੇ ਫਾਰਮ ਕਰਤੇ ਤੇ ਉੱਥੋਂ ਲੋਕ ਕੱਢ ਤੇ ਉਜਾੜ ਤੇ, ਉਹ ਲਾਹੇਵੰਦ ਨਹੀਂ, ਐਡੇ ਵੱਡੇ ਫਾਰਮ ਵੀ ਲਾਹੇਵੰਦ ਨਹੀਂ, ਲੋਕ ਛੱਡ ਗਏ। ਹੁਣ ਮੈਂ ਇਹ ਕਹਿਣਾ ਕਿ ਇਸ ਕਿਸਮ ਦੀ ਤੁਸੀਂ ਇਕਨੋਮੀ ਬਣਾ ਲਈ ਕਿ ਸਵਾਏ ਉੱਥੇ ਹਥਿਆਰਾਂ ਤੋਂ ਤੁਹਾਨੂੰ ਕੋਈ ਨਹੀਂ, ਕਿਉਂਕਿ ਤੁਸੀਂ ਦੇਸ਼ ਦੁਨੀਆ ਦੇ ਵਿੱਚ ਲੰਬੜਦਾਰੀ ਕਰਨੀ ਆ ਨਾ, ਜਿਹਨੂੰ ਗਲੋਬਲ ਪੁਲਿਸਿੰਗ ਕਹਿੰਦੇ ਆ, ਤੁਸੀਂ ਉਹ ਮਸਤੀ ਕਰਨੀ ਆ। ਇਸ ਕਰਕੇ ਤੁਸੀਂ ਹਥਿਆਰ, ਖੁੱਲੇ ਹਥਿਆਰ ਵੰਡੋ, ਤੁਸੀਂ ਜਾ ਕੇ ਇੰਜ ਜਿਵੇਂ ਸਬਜ਼ੀ ਮੰਡੀ ਚੋਂ ਜਾਂਦੇ ਆ ਨਾ ਤੁਸੀਂ, ਗਾਜਰਾਂ, ਆਲੂ, ਪਿਆਜ਼ ਖਰੀਦਦੇ ਆ ਰੇਹੜੀ ਤੋਂ, ਇਸੇ ਤਰੀਕੇ ਨਾਲ ਤੁਸੀਂ ਉੱਥੇ ਹਥਿਆਰ ਜਾ ਕੇ ਖਰੀਦ ਸਕਦੇ, ਕੋਈ ਲਾਇਸੈਂਸ ਦੀ ਲੋੜ ਨਹੀਂ। ਬੰਦੂਕਾਂ ਵੀ ਖਰੀਦ ਸਕਦੇ ਆ, ਪਿਸਟਲ ਵੀ ਖਰੀਦ ਸਕਦੇ ਆ। ਕਈਆਂ ਦੇ ਘਰ ਤੇ ਮੈਂ ਪੰਦਰਾਂ ਪੰਦਰਾਂ ਵੀਹ ਵੀਹ ਪਏ ਦੇਖੇ। ਮੈਂ ਕਿਹਾ ਇਹਦੇ ਨਾਲ ਤੁਸੀਂ ਕੀ ਕਰਦੇ ਆ? ਸੋ ਭੰਗੂ ਸਾਹਿਬ, ਇਹ ਸਾਰਾ ਜਿਹੜਾ ਲਗਾਤਾਰ ਵਰਤਾਰਾ ਚੱਲਿਆ, ਹੁਣ ਹੋਇਆ ਕੀ, ਲੋਕਾਂ ਨੇ ਇਹਦਾ ਫਾਇਦਾ ਲਾਇਆ ਵੀ ਠੀਕ ਹੈ ਜੀ, ਆਪਣੀ ਲੰਬੜਦਾਰੀ ਕਰੇ ਪਰ ਆਪਣਾ ਮਾਲ ਤੇ ਵੇਚੋ। ਯੂਰਪ ਵਿੱਚ ਵੇਚੀ ਗਿਆ, ਚੀਨ ਨੇ ਤੇ ਸਿਰੇ ਹੀ ਲਾਤੀ ਕਹਾਣੀ, ਜਾਪਾਨ ਆਪਣੀਆਂ ਕਾਰਾਂ ਵੇਚੀ ਗਿਆ, ਇੰਡੀਆ ਆਪਣਾ ਤਿਲ ਫੁੱਲ ਦਾਣਾ ਪਾਣੀ ਜਿਹੜਾ ਵੀ ਸੀਗਾ, ਗੰਢੇ ਪਿਆਜ਼ ਜੋ ਵੀ ਇਹਨਾਂ ਨੇ ਭੇਜਣਾ ਸੀਗਾ, ਕੁਝ ਸੌਫਟਵੇਅਰ ਭੇਜਦੇ ਰਹੇ, ਕੁਝ ਹੋਰ ਟੈਕਨੋਲੋਜੀ ਵੀ ਭੇਜੀ ਜਿੰਨੀ ਕਿ ਇਹਨਾਂ ਦੇ ਕੋਲ ਸੀਗੀ, ਜੋ ਭੇਜਣ ਦੇ ਯੋਗ ਸੀਗੀ। ਉੱਥੋਂ ਤੇਲ ਤੂਲ ਮਾੜਾ ਮੋਟਾ ਮੰਗਾਇਆ, ਬਹੁਤਾ ਮੰਗਾਇਆ ਨਹੀਂ। ਜਾਣੀ ਰਿਜ਼ਲਟ ਕੀ ਨਿਕਲਿਆ ਕਿ ਜਿਹੜਾ ਟ੍ਰੇਡ ਡੈਫੀਸਿਟ, ਮਤਲਬ ਇਹ ਮਾਲ ਮੰਗਾਈ ਗਏ ਤੇ ਐਕਸਪੋਰਟ ਕੁਛ ਕੀਤਾ ਨਹੀਂ, ਤੇ ਡੈਫੀਸਿਟ ਤੇ ਹੋਣਾ ਹੀ ਸੀਗਾ। ਉਹ ਇੰਨਾ ਜ਼ਿਆਦਾ ਭਾਰ ਵੱਧ ਗਿਆ, ਇੰਨਾ ਜ਼ਿਆਦਾ ਭਾਰ ਵੱਧ ਗਿਆ ਆ ਕਿ ਪਤਾ ਨਹੀਂ, ਕੱਲ ਕੋਈ ਕਹਿ ਰਿਹਾ ਸੀ ਮੈਨੂੰ ਦੱਸਿਆ ਦਸ ਬਾਰਾਂ ਕੇ ਕਿੰਨੇ ਟ੍ਰਿਲੀਅਨ ਡਾਲਰ ਵਿਆਜ ਹੀ ਵਿਆਜ ਦੇਣਾ ਪੈਂਦਾ।
ਇੱਕ ਲੱਖ ਕਰੋੜ ਦਾ ਮੇਰਾ ਖਿਆਲ ਰੁਪਈਏ ਦਾ ਰਫਲੀ, ਜੇ ਮੈਂ ਮੋਟਾ ਮੋਟਾ ਅੰਦਾਜ਼ਾ ਬੈਠਾ ਲਾ ਰਿਹਾ ਸੀਗਾ, ਹੁੰਦਾ ਆ, ਤੇ ਟ੍ਰਿਲੀਅਨ ਬਹੁਤ ਹੁੰਦਾ ਆ। ਯਾਨੀ ਤੁਸੀਂ ਇਹ ਦੇਖ ਲਓ ਕਿ ਸੌ ਕਰੋੜ ਦਾ ਬਿਲੀਅਨ ਹੁੰਦਾ ਤੇ ਇੱਕ ਜਿਹੜੇ ਸੌ ਇੱਕ ਹਜ਼ਾਰ ਬਿਲੀਅਨ ਦਾ ਟ੍ਰਿਲੀਅਨ ਹੁੰਦਾ, ਉਹ ਡਾਲਰਾਂ ਦੇ ਵਿੱਚ ਦੇਖੋ ਕਿੰਨਾ ਹੁੰਦਾ, ਉਹ ਮੈਨੂੰ ਅਨੰਤ ਹੀ ਆ, ਮਤਲਬ ਉਹ ਬਹੁਤ ਜ਼ਿਆਦਾ। ਕਰਜ਼ਾ ਜਿਹੜਾ ਆ, ਜਦੋਂ ਟ੍ਰੇਡ ਹੋਈ ਗਿਆ ਹੋਇਆ, ਇਹ ਆਪਣੀ ਵਿਚਲੀ ਕੁੰਡੀ ਇਹ ਸਮਝਣੀ ਹੈ ਜਿਹੜੀ ਬਾਰ-ਬਾਰ ਟਰੰਪ ਆ ਕੇ ਕਹਿੰਦਾ ਓਏ ਅਸੀਂ ਮਰ ਗਏ, ਓਏ ਅਸੀਂ ਲੁੱਟੇ ਗਏ, ਅਸੀਂ ਆਰਥਿਕ ਤੌਰ ਤੇ ਗੁਲਾਮ ਹੋ ਗਏ, ਅਸੀਂ ਤੇ ਅਸੀਂ ਤੇ ਥੱਲੇ ਲੱਗ ਗਏ ਆ, ਸਾਨੂੰ ਤੇ ਜੇ ਸ਼ਾਹੂਕਾਰਾਂ ਨੇ ਅੱਜ ਅੱਖਾਂ ਕੱਢਤੀਆਂ ਸਾਡੇ ਕੋਲ ਦੇਣ ਲਈ ਕੁਛ ਨਹੀਂ ਹੈ, ਬੈਂਕਾਂ ਫੇਲ ਹੋ ਜਾਣਗੀਆਂ। ਉਹਨਾਂ ਦਾ ਟ੍ਰੇਡ ਡੈਫੀਸਿਟ ਇੰਨਾ, ਜਿਹੜਾ ਬਜਟ ਦਾ ਡੈਫੀਸਿਟ ਤੁਹਾਨੂੰ ਪਤਾ ਕਿੰਨਾ ਹੈ? ਪਿਛਲੀ ਵਾਰ ਦਾ ਜਿਹੜਾ ਬਜਟ ਦਾ ਡੈਫੀਸਿਟ ਹੈ ਛੇ ਪਰਸੈਂਟ, ਜਦ ਕਿ ਜਿਹੜੀ ਵਰਲਡ ਬੈਂਕ ਹੈ, I M F ਕਹਿੰਦੀ ਹੈ ਤਿੰਨ ਪਰਸੈਂਟ ਤੋਂ ਵਧਣਾ ਨਹੀਂ ਚਾਹੀਦਾ, ਵੱਧ ਤੋਂ ਵੱਧ ਤਿੰਨ ਸਾਢੇ ਤਿੰਨ, ਉਹ ਸਪੈਸ਼ਲ ਕੇਸ ਚ ਅਲਾਉ ਕਰਦੇ, ਤਿੰਨ ਤੋਂ ਨਹੀਂ ਵਧਣਾ ਚਾਹੀਦਾ, ਪਰ ਛੇ ਪਰਸੈਂਟ ਮਤਲਬ ਇੰਜ ਹੋ ਗਿਆ ਕਿ ਜੇ ਤੁਹਾਡਾ ਸੱਤ ਟ੍ਰਿਲੀਅਨ ਡਾਲਰ ਦਾ ਟ੍ਰੇਡ ਦਾ ਡੈਫੀਸਿਟ ਇੰਨਾ ਆ, ਮਤਲਬ ਕਿ ਜਿਸ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ ਹਾਲਤ ਆ, ਆਮਦਨੀ ਚਵਾਨੀ ਖਰਚਾ ਰੁਪਈਆ, ਉਹ ਹਾਲਤ ਇਹਨਾਂ ਦੀ ਹੋ ਗਈ। ਆਮਦਨ ਇਹਨਾਂ ਦੀ ਸੀਗੀ ਨਹੀਂ, ਮਾਲ ਲਿਆ ਲਿਆ ਕੇ ਸਸਤਾ ਖਾਈ ਗਏ, ਜੀਡੀਪੀ ਨੂੰ ਕਾਗਜ਼ਾਂ 'ਚ ਦਿਖਾਈ ਗਏ ਕਿ ਬਹੁਤ ਵਧੀਆ, ਬਹੁਤ ਸਭ ਅੱਛਾ, ਸਭ ਅੱਛਾ। ਜੇ ਉਹੋ ਹੀ ਚੀਜ਼ਾਂ ਆਪ ਪੈਦਾ ਕਰਦੇ ਆ ਤਾਂ ਉਹ ਇਹਨਾਂ ਨੂੰ ਬਹੁਤ ਮਹਿੰਗੀਆਂ ਪੈਂਦੀਆਂ, ਕਿਉਂਕਿ ਲੇਬਰ ਮਹਿੰਗੀ ਹੈ। ਲੇਬਰ ਮਹਿੰਗੀ ਹੋਣ ਕਰਕੇ ਇਸ ਕਰਕੇ ਉਹਨਾਂ ਨੇ ਇਸ ਇਹੀ ਤਰੀਕਾ ਕੱਢ ਰੱਖਿਆ ਕਿ ਚਲੋ ਸਸਤਾ। ਹਾਲਤ ਇਹ ਬਣਾ ਲਈ ਸਸਤੇ ਵਾਲੀ ਕਿ ਜਾਣੀ ਛੋਟੀ ਤੋਂ ਛੋਟੀ ਚੀਜ਼, ਛੋਟੀ ਤੋਂ ਸਭ ਤੋਂ ਛੋਟੀ ਤੇ ਮੈਂ ਟਾਇਲਟ ਪੇਪਰ ਹੀ ਮੈਂ ਕਹਿੰਦਾ, ਜਿਹੜਾ ਤੁਸੀਂ ਆ ਟਾਇਲਟ 'ਚ ਵਰਤਦੇ ਆ, ਉਹ ਵੀ ਚੀਨ ਤੋਂ ਆਈ ਜਾਂਦਾ, ਕਾਰਾਂ ਜਾਪਾਨ ਤੋਂ ਆਈ ਜਾਂਦੀਆਂ, ਕੁਛ ਚੀਜ਼ਾਂ ਟੈਕਨੋਲੋਜੀ ਜਿਹੜੀ ਬੇਸਡ ਹੈਗੀਆਂ ਉਹ ਯੂਰਪ ਤੋਂ ਆਈ ਜਾਂਦੀਆਂ, ਕੈਨੇਡਾ ਤੋਂ ਟਿੰਬਰ ਆਈ ਜਾਂਦੀ ਆ, ਬਿਜਲੀ ਆਈ ਜਾਂਦੀ ਹੈ। ਤੁਸੀਂ ਆਪਣਾ ਉੱਥੇ ਛੁਣਛੁਣਾ ਵਜਾਉਂਦੇ ਸੀ ਇੰਨਾ ਚਿਰ ਬੈਠੇ, ਯਾਨੀ ਤਕਰੀਬਨ ਅੱਸੀ ਸਾਲਾਂ ਚੋਂ, ਪਿਛਲੇ ਅੱਸੀ ਸਾਲਾਂ 'ਚ, ਅੱਸੀ ਪਚਾਸੀ ਸਾਲਾਂ 'ਚ ਤੁਸੀਂ ਆਪਣਾ ਆਧਾਰ ਮਜ਼ਬੂਤ ਕਰਨ ਲਈ ਹੁਣ ਉਹਨੇ ਆਪਣਾ ਗੋਲਡ ਕਾਰਡ ਕੱਢਿਆ ਹੈ ਨਾ, ਜਿਹਦੇ 'ਚ ਚੁਤਾਲੀ ਕਰੋੜ ਰੁਪਈਆ ਜੇ ਤੁਹਾਡੇ ਕੋਲ ਹੈ ਤੇ ਤੁਸੀਂ ਸਿੱਧੀ ਮੈਂਬਰ ਪੈ ਚੁਤਾਲੀ ਕਰੋੜ, ਇੱਥੇ ਤੇ ਚੁਤਾਲੀ ਰੁਪਈਏ ਨਹੀਂ, ਚੁਤਾਲੀ ਕਰੋੜ ਤੇ ਜੂਆਂ ਨਹੀਂ ਹੈਗੀਆਂ ਕਿਸੇ ਕੋਲ, ਰੁਪਈਆ ਕਿੱਥੋਂ ਆਉਣਾ, ਤੂੰ ਹਿਸਾਬ ਲਾ ਲਾ। ਕਹਿੰਦਾ ਇੰਨਾ ਜਿਹਦੇ ਕੋਲ ਹੈਗਾ ਮੈਂ ਉਹਨੂੰ ਸਾਰੇ ਟੱਬਰ ਨੂੰ ਇੱਥੇ ਸਿਟੀਜ਼ਨਸ਼ਿਪ ਦੇ ਦਿੰਦਾ। ਦੇਖ ਲਓ ਜਿੰਨਿਆਂ ਕੁ ਆਉਂਦੀ ਆ, ਦੁਨੀਆ ਦੇ ਅੱਧੇ ਇੰਟੈਲੀਜੈਂਸ ਦੇ ਬੰਦੇ ਉੱਥੇ ਆ ਜਾਣਗੇ, ਕਿਉਂਕਿ ਇੰਟੈਲੀਜੈਂਸ ਨੂੰ ਤੇ ਉਹਦੀ ਉਹਦਾ ਦੇਸ਼ ਦੇ ਹੀ ਦਊਗਾ, ਆ ਚੱਕ ਪੰਜਾਹ ਕਰੋੜ ਰੁਪਈਆ ਤੇ ਜਾ ਕੇ ਉੱਥੇ ਪੱਕਾ ਸਿਟੀਜ਼ਨਸ਼ਿਪ ਬਣ ਕੇ ਮਾਲ ਭੇਜੀ ਜਾ, ਉੱਥੇ ਕੀ ਹੋਈ ਜਾਂਦਾ, ਕਿੱਥੇ ਕਿੱਥੇ ਕੀ ਸੰਕਟ ਆ, ਆਪਾਂ ਮੰਜੀ ਇੱਥੋਂ ਠੋਕੀ ਜਾਵਾਂਗੇ। ਉਹ ਕਹਿੰਦੇ ਜੀ ਇੰਨੀ ਡਿਮਾਂਡ ਹੋ ਗਈ ਆ, ਪਹਿਲੇ ਦਿਨ ਹੀ ਹਜ਼ਾਰ ਲੋਕਾਂ ਨੇ ਅਪਲਾਈ ਕਰਤਾ, ਤੇ ਦੇਖਿਓ ਤੇ ਵਿੱਚ ਆਉਂਦੇ ਕਿਹੜੇ ਆ, ਉੱਥੇ ਤੁਹਾਨੂੰ ਅਮੀਰ ਕਰਨ ਵਾਲੇ ਆਉਣਗੇ, ਤੁਹਾਡੀ ਫੱਟੀ ਪੋਚਣ ਵਾਲੇ ਆਉਣਗੇ। ਇਸ ਲਈ ਇਹ ਭੰਗੂ ਇਹੋ ਜਿਹਾ ਘੁੰਮਣ ਘੇਰੀ ਚ ਫਸ ਗਏ ਆ। ਹੁਣ ਇਹ ਕੀ ਕਹਿੰਦਾ, ਇਹਨੂੰ ਕਹਿੰਦੇ ਆ ਵੁਡੂ ਇਕਨੋਮਿਕਸ, ਜਾਣੀ ਜਿਹੜੀ ਖਰੜ ਗਿਆਨ ਜਿਹਨੂੰ ਨਹੀਂ ਪੰਜਾਬੀ ਚ ਕਹਿੰਦੇ, ਵੀ ਗਿਆਨ ਨਹੀਂ ਹੈ ਉਹ, ਧਰਾਤਲ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ। ਇਹਨੂੰ ਅਚਾਨਕ ਸੁਪਨਾ ਆਇਆ, ਪਤਾ ਨਹੀਂ ਕਿਹੜੇ ਇਹਦੇ ਜਿਹੜੇ ਬੰਦੇ ਨੇ ਇਹਨੂੰ ਇਹ ਸਿਖਾਤਾ ਵੀ ਇੰਜ ਕਰ ਲਾ। ਉਸ ਸੁਪਨੇ ਚੋਂ ਇਹ ਹੋਇਆ ਆ ਕਿ ਤੁਸੀਂ ਸਾਡਾ, ਕਿਉਂਕਿ ਵਪਾਰ ਇੰਬੈਲੈਂਸ ਹੋ ਗਿਆ। ਵਪਾਰ ਇੰਬੈਲੈਂਸ ਕਿਵੇਂ ਹੋਇਆ? ਜਿਹੜੀਆਂ ਚੀਜ਼ਾਂ ਤੇ ਅਮਰੀਕਾ ਐਕਸਪੋਰਟ ਕਰਦਾ ਚੀਨ ਨੂੰ, ਭਾਰਤ ਨੂੰ, ਯੂਰਪ ਨੂੰ ਜਾਂ ਕਿਤੇ ਵੀ, ਉਹਦੇ ਤੇ ਟੈਰਿਫ ਜ਼ਿਆਦਾ ਲਾਇਆ, ਕਿਉਂਕਿ ਉਹ ਇਹਨਾਂ ਦੀ ਟੈਕਨੋਲੋਜੀ ਕਰਕੇ ਉਹਨਾਂ ਨੂੰ ਇੰਜ ਲੱਗਦਾ ਕਿ ਇਹ ਐਡਵਾਂਸ ਟੈਕਨੋਲੋਜੀ। ਹੁਣ ਜਿੱਥੇ ਆਟੋਮੈਟਿਕ ਖੇਤੀ 'ਚ ਪੈਦਾ ਹੋਣਾ, ਬਦਾਮ ਪੈਦਾ ਹੋਣੇ ਜਾਂ ਉਹਨਾਂ ਦੀ ਅਨਾਜ ਪੈਦਾ ਹੋਣਾ, ਸੋਇਆਬੀਨ ਆ ਜਾਂ ਮੱਕੀ ਆ ਜਾਂ ਇਹੋ ਜਿਹੇ ਅਨਾਜ ਵੀ ਪੈਦਾ ਹੁੰਦੇ, ਉਹ ਉਹ ਇਹਨਾਂ ਦੇ ਸਸਤੇ ਕਿਉਂਕਿ ਆਟੋਮੈਟਿਕ ਹੁੰਦੇ ਆ। ਉਹ ਸਾਡੇ ਇੰਡੀਆ ਦੇ ਵਿੱਚ ਆ ਕੇ ਤੇ ਤਬਾਹੀ ਮਚਾ ਸਕਦੇ ਆ ਜੇ ਅਸੀਂ ਟੈਰਿਫ ਨਹੀਂ ਲਾਵਾਂਗੇ ਤੇ। ਇਸ ਲਈ ਕੰਟਰੀਆਂ ਨੇ ਕੀ ਕੀਤਾ ਕਿ ਇਹਨਾਂ ਦੇ ਮਾਲ ਦੇ ਉੱਤੇ ਰੋਕਾਂ ਲਾਤੀਆਂ ਤੇ ਆਪਣਾ ਮਾਲ ਸੁੱਟੀ ਗਏ ਤੇ ਇਹ ਚੁੱਪ ਕਰਕੇ ਸਸਤੇ ਭਾਅ ਖਾਈ ਗਏ। ਹੁਣ ਉਹ ਜਿਹੜਾ ਸਸਤੇ ਭਾਅ ਖਾਧਾ ਉਹ ਇਸ ਵੇਲੇ ਨਿਕਲ ਰਿਹਾ। ਹੁਣ ਅਚਾਨਕ ਜਦੋਂ ਆਇਆ ਵੀ ਅਸੀਂ ਤਾਂ ਕਰਜ਼ਾਈ ਹੋ ਗਏ, ਸਾਰੇ ਦੁਨੀਆ ਦੇ ਕਰਜ਼ਾਈ ਹੋ ਗਏ, ਮਾਲ ਉਹ ਜ਼ਿਆਦਾ ਭੇਜੀ ਗਏ ਆ ਤੇ ਇਹਨਾਂ ਨੇ ਵਾਪਸ ਘੱਟ ਕੀਤਾ ਤੇ ਟ੍ਰੇਡ ਦਾ ਡੈਫੀਸਿਟ ਹੋ ਗਿਆ। ਉਹ ਇੰਨਾ ਜ਼ਿਆਦਾ ਵੱਧ ਗਿਆ ਕਿ ਉਹ ਭਾਰ ਚੁੱਕਣ ਲਈ ਇਹ ਇਹਨਾਂ ਦੇ ਕੋਲ ਸਾਧਨ ਹੀ ਨਹੀਂ। ਕਰਜ਼ਾ ਇੰਨਾ ਵੱਧ ਗਿਆ ਕਿ ਉਹਦਾ ਸੂਦ ਦੇਣਾ ਔਖਾ ਹੋ ਗਿਆ। ਜਿਸ ਤਰ੍ਹਾਂ ਪੰਜਾਬ ਦੀ ਹਾਲਤ ਆ, ਸਾਡਾ ਵੀਹ ਬਾਈ ਕਰੋੜ ਰੁਪਈਆ, ਬਾਈ ਵੀਹ ਬਾਈ ਹਜ਼ਾਰ ਕਰੋੜ ਰੁਪਈਆ ਸੂਦ ਸੂਦ ਵਿੱਚ ਚਲੇ ਜਾਂਦਾ ਤੇ ਅਜੇ ਹੋਰ ਅਸੀਂ ਕਰਜ਼ਾ ਚੁੱਕੀ ਜਾਂਦੇ। ਸਾਡੇ ਹੀ ਪੰਜਾਬ ਦੀ ਹਾਲਤ ਵੀ ਅਮਰੀਕਾ ਵਾਲੀ ਹੈ, ਕਿਸੇ ਵੇਲੇ ਨੰਬਰ ਵਨ ਤੁਰਲੀ ਖਾਨ ਸੀਗੇ ਮਤਲਬ, ਤੇ ਇਸ ਵੇਲੇ ਤਰਸਯੋਗ ਹਾਲਤ ਕਿਉਂ ਬਣੀ ਹੈ ਕਿ ਮਿਸਮੈਨੇਜਮੈਂਟ, ਸਾਰੀ ਬਜਟ ਦੀ, ਪੈਸੇ ਦੀ ਮਿਸਮੈਨੇਜਮੈਂਟ, ਆਪਣਾ ਚੌਧਰਾਂ ਚ ਪਏ ਰਹੇ, ਟੌਰ ਟੱਪੇ ਚ ਪਏ ਰਹੇ, ਆਪਣੇ ਅਰਥ ਵਿਵਸਥਾ ਨੂੰ ਸਾਂਭਿਆ ਨਹੀਂ। ਉਹ ਹਾਲਤ ਇਸ ਵੇਲੇ ਅਮਰੀਕਾ ਦਾ ਜਲੂਸ ਨਿਕਲ ਰਿਹਾ। ਤੇ ਇੱਕ ਲਾਸਟ ਗੱਲ ਮੈਂ, ਪੋਲੀਟੀਕਲ ਰੈਪਰਕਸ਼ਨ ਕੀ ਆ, ਆਰਥਿਕ ਤੇ ਇਸ ਤਰ੍ਹਾਂ ਹੋ ਗਏ ਆ, ਉਹਦੀ ਗਾਂਹ ਹੋਰ ਗੱਲ ਤੋਰਦੇ ਆ ਤੁਹਾਡੇ ਅਗਲੇ ਸਵਾਲਾਂ ਨਾਲ, ਗੱਲਾਂ ਬਹੁਤ ਕਰਨ ਵਾਲੀਆਂ ਆ। ਪਰ ਜਿਹੜਾ ਡੈਮੋਕ੍ਰੇਸੀ ਦਾ ਏਜੰਡਾ ਸੀਗਾ, ਡੈਮੋਕ੍ਰੇਸੀ ਦਾ ਮਤਲਬ ਸੀ ਸਰਵ ਧਰਮ ਨੂੰ ਪਿਆਰ, ਜਾਤਾਂ ਤੇ ਨਫ਼ਰਤ ਨਹੀਂ, ਰੇਸ ਤੇ ਨਫ਼ਰਤ ਨਹੀਂ, ਇਹੀ ਇਹਨਾਂ ਦੇ ਦਿੱਤੇ ਹੋਏ ਸਾਨੂੰ ਕਾਇਦੇ ਤੇ ਸਬਕ ਆ ਨਾ। ਆ ਜਿਹੜਾ ਸਾਡਾ ਸੰਵਿਧਾਨ ਵੀ ਇੰਡੀਆ ਦਾ ਇਹਨਾਂ ਦੇ ਪ੍ਰਭਾਵ ਥੱਲੇ, ਐਨਲਾਈਟਨਮੈਂਟ ਮੂਵਮੈਂਟ ਦੇ ਪ੍ਰਭਾਵ ਥੱਲੇ ਬਣਾਇਆ ਨਾ ਕਿ ਲਿਬਰਟੀ, ਡੈਮੋਕ੍ਰੇਸੀ, ਸੋਵਰਨਟੀ, ਜੇ ਉਹ ਸਾਰਾ ਕੁਝ, ਇਕੁਐਲਿਟੀ, ਇਹ ਜਿਹੜਾ ਸਾਰਾ ਹੁਣ ਉਹਦੇ ਤੇ ਹੀ ਇਹ ਭੱਜੇ ਜਾਂਦੇ ਆ ਨਾ, ਤੇ ਫ੍ਰੀ ਟ੍ਰੇਡ ਤੇ ਟਿਕ ਰਹੇ ਆ। ਡਬਲਯੂ ਟੀ ਓ ਕਿੱਥੇ ਗਈ ਹੁਣ? ਵਰਲਡ ਟ੍ਰੇਡ ਆਰਗੇਨਾਈਜੇਸ਼ਨ ਕਿੱਥੇ ਗਈ? ਉਹ ਤੇ ਜਿਸ ਤਰ੍ਹਾਂ ਚੂਹਾ ਬਿੱਲੀ ਤੋਂ ਡਰਦਾ ਲੁਕ ਜਾਂਦਾ ਨਾ ਰੁੱਡ ਦੇ ਵਿੱਚ, ਉਹ ਪਾਣੀ ਪਾ ਕੇ ਕੱਢਣਾ ਪੈਂਦਾ। ਇਹ ਡਬਲਿਊ ਟੀ ਓ ਨੂੰ ਤੇ ਰੁੱਡ ਚੋਂ ਪਾਣੀ ਪਾ ਕੇ ਕੱਢਣਾ ਪਊ ਵੀ ਆ ਕੀ ਬਣੀ ਜਾਂਦਾ ਸਾਰੀ ਦੁਨੀਆ ਦੇ ਤੇ ਸ਼ੇਅਰ ਮਾਰਕੀਟ ਧਰਮ ਧਰਮ ਗਿਰ ਗਈ ਆ। ਉਹ ਪਤਾ ਨਹੀਂ ਸਭ ਤੋਂ ਤਗੜੀਆਂ ਤਗੜੀਆਂ ਇਕਨੋਮੀ ਜਾਪਾਨ ਦੀ ਤੇਰਾਂ ਪਰਸੈਂਟ ਗਿਰ ਗਈ ਆ, ਇੰਡੀਆ ਤੇ ਅਜੇ ਵੀ ਬਚਿਆ ਤਿੰਨ ਚਾਰ ਪਰਸੈਂਟ ਤੇ ਹੀ ਆ। ਤੇ ਜਾਣੀ ਵੱਡੀਆਂ ਵੱਡੀਆਂ ਇਕਨੋਮੀਆਂ ਧੜਾ ਧੜਾ ਕਰਕੇ ਡਿੱਗ ਰਹੀਆਂ ਆ, ਉਹਨਾਂ ਦਾ ਸਪੋਰਟ ਸਿਸਟਮ ਧੜਮ ਧੜਮ ਹੋ ਰਿਹਾ ਤੇ ਡਬਲਿਊ ਟੀ ਓ ਕਿਤੇ ਦਿਖਦਾ ਹੀ ਨਹੀਂ ਹੈਗਾ। ਉਹਨੂੰ ਆ ਕੇ ਆਉਣਾ ਚਾਹੀਦਾ। ਵਰਲਡ ਬੈਂਕ, I M F ਨੂੰ ਵੀ ਕੁਝ ਇੰਸਟਰਕਸ਼ਨਾਂ ਜਾਰੀ ਕਰਨੀਆਂ ਚਾਹੀਦੀਆਂ ਕਿ ਜਿਹੜਾ ਹੋਣ ਵਾਲਾ ਆਪਣਾ ਟਰੰਪ ਹੈਗਾ, ਡੋਨਾਲਡ ਟਰੰਪ, ਉਹ ਇਸ ਤਰੀਕੇ ਨਾਲ ਦੁਨੀਆ ਦੇ ਵਿੱਚ ਤਹਿਲਕਾ ਨਹੀਂ ਮਚਾ ਸਕਦਾ ਆਰਥਿਕ ਤੌਰ ਤੇ। ਰਿਜ਼ਲਟ ਇਹ ਨਿਕਲ ਰਿਹਾ ਕਿ ਦਾਦਾਗਿਰੀ, ਮੈਨੂੰ ਤੇ ਇਹ ਲੱਗਦਾ ਕਿ ਜਿਸ ਢੰਗ ਨਾਲ ਬੰਦੇ ਚੁੱਕ ਚੁੱਕ ਕੇ ਬਾਹਰ ਸੁੱਟ ਰਿਹਾ, ਰੇਸ਼ੀਅਲਿਜ਼ਮ ਵੱਧ ਰਿਹਾ ਆ, ਵਾਈਟ ਸੁਪਰਮੇਸਿਸਟ ਰੇਸ਼ੀਅਲਿਜ਼ਮ ਵਧਾ ਰਿਹਾ ਆ, ਔਰ ਕਿਸੇ ਦੀ ਜੌਬ ਨਹੀਂ ਛੱਡਣੀ, ਨੌਕਰੀਆਂ ਕੱਢੀ ਜਾਣਾ। ਸਵੇਰੇ ਤੁਸੀਂ ਰਾਤ ਨੂੰ ਇੰਪਲਾਇਡ ਆ, ਸਵੇਰੇ ਤੁਹਾਨੂੰ ਲੱਗਦਾ ਉੱਥੇ ਤਾਲਾ ਲੱਗਾ ਹੋਇਆ। ਇਹ ਹਾਲਾਤ ਇੱਕ ਤਹਿਲਕਾ ਅਮਰੀਕਾ ਦੇ ਅੰਦਰ ਤੇ ਸਾਰੀ ਦੁਨੀਆ 'ਚ ਇੱਕ ਹੀ ਬੰਦੇ ਨੇ, ਟਰੰਪ ਨੇ ਮਚਾਤਾ। ਇਹ ਹੁਣ ਦੇਖੋ ਇਹਦਾ ਰਿਜ਼ਲਟ ਕੀ ਨਿਕਲਦਾ। ਮੈਨੂੰ ਤੇ ਲੱਗਦਾ ਕਿ ਡੈਮੋਕ੍ਰੇਸੀਆਂ ਵੀ ਵੱਡੇ ਖਤਰੇ 'ਚ ਪੈ ਚੁੱਕੀਆਂ।
ਜੀ ਸਰ, ਜਿਹੜੀ ਦੇਸ਼ ਦੀ ਖੇਤੀ ਆ, ਖੇਤੀ ਸੈਕਟਰ ਦੇ ਉੱਪਰ ਕੀ ਪ੍ਰਭਾਵ ਪੈ ਸਕਦਾ? ਕਿਉਂਕਿ ਲਗਾਤਾਰ ਖਦਸ਼ੇ ਜਤਾਏ ਜਾ ਰਹੇ ਨੇ ਕਿ ਇੰਪੋਰਟ ਐਕਸਪੋਰਟ ਵੀ ਪ੍ਰਭਾਵਿਤ ਹੋ ਸਕਦਾ, ਐਗਰੀਕਲਚਰ ਜ਼ੋਨ ਪੂਰਾ ਪ੍ਰਭਾਵਿਤ ਹੋ ਸਕਦਾ। ਕੀ ਉਹ ਸ਼ੰਕੇ ਹੈਗੇ ਨੇ ਜੋ ਜਤਾਏ ਜਾ ਰਹੇ ਨੇ ਕਿ ਆਹ ਆਹ ਚੀਜ਼ਾਂ ਦੀ ਸੰਭਾਵਨਾ ਖੇਤੀ ਦੇ ਵਿੱਚ ਪ੍ਰਭਾਵਿਤ ਹੋਣ ਦੀ? ਹਾਲਾਂਕਿ ਮੈਂ ਕਿਸਾਨ ਜਥੇਬੰਦੀਆਂ ਦੇ ਪ੍ਰੈਸ ਕਾਨਫਰੰਸ ਦਾ ਸਟੇਟਮੈਂਟਾਂ ਲਗਾਤਾਰ ਦੇਖ ਰਿਹਾ, ਉਹ ਕਹਿੰਦੇ ਨੇ ਕਿ ਸਾਡੀ ਲੜਾਈ ਇਕੱਲੇ ਦੇਸ਼ ਦੀ ਸਰਕਾਰ ਨਾਲ ਨਹੀਂ, ਸਾਡੇ ਸਟਰਗਲ ਤਾਂ, ਸਾਡੇ ਪੀਸਫੁੱਲੀ ਸੰਘਰਸ਼ ਤਾਂ ਅਮਰੀਕਾ ਤੱਕ ਨੇ, ਕਿਉਂਕਿ ਪਾਲਿਸੀਆਂ ਤਾਂ ਵੱਡੇ ਦੇਸ਼ ਲਾਗੂ ਕਰਦੇ ਨੇ, ਇਹਨਾਂ ਸਰਕਾਰਾਂ ਨੇ ਤਾਂ ਇੰਪਲੀਮੈਂਟ ਕਰਨੀਆਂ ਹੁੰਦੀਆਂ। ਇਹ ਗੱਲ ਸਰਕਾਰਾਂ ਦੇ ਖਿਲਾਫ ਕਿਸਾਨ ਜਥੇਬੰਦੀਆਂ ਦਾ ਕਹਿਣਾ ਕਿ ਇਸੇ ਕਰਕੇ ਅਸੀਂ ਆ ਕੇ ਲੜਦੇ। ਖੇਤੀ ਸੈਕਟਰ ਕਿੰਨਾ ਕੁ ਪ੍ਰਭਾਵਿਤ ਹੋਊਗਾ?
ਦੇਖੋ, ਖੇਤੀ ਸੈਕਟਰ ਤੇ ਸਾਡਾ ਬਹੁਤ ਪ੍ਰਭਾਵਿਤ ਹੋਊਗਾ। ਕਾਰਨ ਇਹ ਹੈ ਕਿ ਉਹ ਜਿਹੜੇ ਯੂਰਪੀਅਨ ਦੇਸ਼ ਹੋਣ ਜਾਂ ਖਾਸ ਕਰਕੇ ਅਮਰੀਕਾ ਆ, ਉਹ ਅਨਾਜ ਤੇ ਬਹੁਤ ਸਸਤਾ ਪੈਦਾ ਕਰ ਸਕਦਾ, ਪਰ ਅਸੀਂ ਉਹਨਾਂ ਨੂੰ ਹਾਲ ਦੀ ਘੜੀ ਰੋਕਿਆ ਹੋਇਆ। ਉਹ ਇਸ ਕਰਕੇ ਕਿਉਂਕਿ ਟੈਰਿਫ ਲਾ ਕੇ, ਤਾਂ ਕਿ ਸਾਡੇ ਕਿਸਾਨ ਬਚੇ ਰਹਿਣ। ਜੇ ਉਹ ਟਰੰਪ ਤੇ ਇਹੋ ਹੀ ਗੱਲ ਕਹਿੰਦਾ ਨਾ, ਤੁਸੀਂ ਆਪਣਾ ਟੈਰਿਫ ਹਟਾ ਲਓ, ਅਸੀਂ ਆਪਣਾ। ਯੂਰਪ ਵਾਲਿਆਂ ਨੇ ਵੀ ਇਹ, ਜਰਮਨੀ ਨੇ ਇਹਨਾਂ ਨੂੰ ਆਫਰ ਕੀਤਾ ਆ, ਬੜੀ ਹੈਰਾਨੀ ਦੀ ਗੱਲ ਹੈ, ਜਰਮਨੀ ਨੇ ਇਹ ਆਫਰ ਕੀਤਾ ਵੀ ਤੁਸੀਂ ਆਪਣਾ ਹਟਾ ਲਓ, ਅਸੀਂ ਆਪਣਾ ਹਟਾ ਲੈਂਦੇ ਹਾਂ। ਹੁਣ ਜੇ ਸੱਚੀ ਮੁੱਚੀ ਫ੍ਰੀ ਟ੍ਰੇਡ ਹੋ ਜੇ, ਯਾਨੀ ਯੂਰਪ ਔਰ ਅਮਰੀਕਾ ਦੇ ਵਿੱਚ ਟੋਟਲੀ ਫ੍ਰੀ ਟ੍ਰੇਡ ਹੋ ਜੇ, ਤੁਹਾਡੇ ਕੋਲ ਜੋ ਆ ਤੁਸੀਂ ਵੇਚੀ ਜਾਓ, ਜੋ ਅਸੀਂ ਅਸੀਂ ਵੇਚੀ ਜਾਂਦੇ, ਕੋਈ ਕਿਸੇ ਨੂੰ ਰੋਕੇ ਨਾ, ਆਪੇ ਪੈਰਿਟੀ ਹੋ ਜੂ। ਇਸ ਗੱਲ ਦਾ ਜਵਾਬ ਡੋਨਲਡ ਟਰੰਪ ਨੇ ਦਿੱਤਾ ਨਹੀਂ, ਪਰ ਆਪਣੇ ਤੌਰ ਤੇ ਆਪਣੀ ਮਰਜ਼ੀ ਨਾਲ ਜਿੰਨਾ ਜਿੰਨਾ ਟੈਰਿਫ ਹੈ ਵੀ there is no free lunch, ਜਿਸ ਤਰ੍ਹਾਂ ਕਹਿੰਦੇ ਆ ਨਾ ਵੀ ਅਸੀਂ ਤੁਹਾਨੂੰ ਮੁਫਤ ਦਾ ਨਹੀਂ ਖਾਣ ਦੇਣਾ, ਹੁਣ ਤੇ ਕਹਿੰਦੇ ਵੀ ਤੁਹਾਨੂੰ ਕੁਛ ਸਾਨੂੰ ਦੇਣਾ ਪਊ।
ਭਾਸ਼ਾ ਵੀ ਇਹੋ ਜਿਹੀ ਹੈ ਵੀ ਕਹਿੰਦਾ ਇਹ ਤੇ ਮੈਂ ਦਵਾਈ ਦਿੱਤੀ ਆ, ਕਹਿੰਦੇ ਇਹ ਜਾਣੀ ਜਿਹੜੀ ਸਾਡੀ ਇਕਨੋਮੀ ਮਰਦੀ ਜਾ ਰਹੀ ਸੀ ਤੇ ਦੁਨੀਆ ਨੇ ਜਿਹੜਾ ਬਹੁਤ ਸਾਨੂੰ ਮਰੀਜ਼ ਬਣਾਇਆ ਸੀ, ਇਹ ਤੇ ਮੈਂ ਥੋੜੀ ਜਿਹੀ ਦਵਾਈ ਦਿੱਤੀ ਆ, ਹੁਣ ਦੇਖਦੇ ਆ ਮਰੀਜ਼ ਉੱਠਦਾ ਕਿ ਨਹੀਂ ਉੱਠਦਾ। ਫਿਰ ਇਹ ਕਹਿੰਦੇ ਕੋਈ ਇਹਦੇ ਲਈ ਟਰਮ ਵਰਤ ਰਿਹਾ ਆ ਕਿ ਨਿਊਕਲੀਅਰ ਵਿੰਟਰ, ਮਤਲਬ ਤੁਸੀਂ ਇਹ ਜਿਹੜੇ ਅੱਜ ਦੇ ਹਾਲਾਤ ਆ ਉਹ ਦੇਖ ਲਓ, ਤੇ ਜਦੋਂ ਨਿਊਕਲੀਅਰ ਵਿੰਟਰ ਹੋਊਗੀ ਜਾਂ ਇਹੋ ਜਿਹਾ ਤੁਸੀਂ ਕਾਲਾ ਦੌਰ ਜਿਹਦਾ ਜਿਹਦੇ ਚ ਇਕਨੋਮੀ ਇੱਕ ਨਿਊਕਲੀਅਰ ਬੰਬ ਵਾਂਗੂ ਦੁਨੀਆ ਤੇ ਅਸਰ ਕਰ ਰਹੀ ਹੈ, ਤੇ ਇੰਡੀਆ ਦੇ ਉਹਦੇ ਤੋਂ ਬਾਹਰ ਹੈ ਨਹੀਂ। ਸਾਡਾ ਦੇਖੋ ਬਹੁਤ ਜ਼ਿਆਦਾ ਜਿਹੜਾ ਕਿਸਾਨੀ ਦਾ ਅਸਰ ਬਹੁਤ ਜ਼ਿਆਦਾ ਨਹੀਂ ਪਊਗਾ ਜੇ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਖੜੀ ਰਹੀ ਸਾਡੀ ਸਰਕਾਰ। ਜੇ ਬਿਲਕੁਲ ਕੋਡੀ ਹੋ ਗਈ ਕਿ ਜੋ ਤੁਸੀਂ ਕਹਿੰਦੇ ਅਸੀਂ ਕਰ ਦਿੰਦੇ ਹਾਂ, ਫਿਰ ਤੇ ਨਹੀਂ। ਜਦ ਸਾਰੀ ਦੁਨੀਆ ਆਪੋ ਆਪਣਾ ਰੋਕੀ ਜਾਂਦੀ, ਇਹਨਾਂ ਨੂੰ ਇਹ ਹੈ ਕਿ ਆਪਾਂ ਆਪਣੇ ਜੋਗਾ ਤੇ ਅਨਾਜ ਪੈਦਾ ਕਰਦੇ ਹੀ ਆ ਨਾ, ਆਪਣੇ ਸਾਨੂੰ ਬਾਹਰੋਂ ਤੇ ਨਹੀਂ ਆ। ਹੁਣ ਪਤਾ ਲੱਗਾ ਨਾ ਕਿ ਕਿਸਾਨੀ ਨੂੰ ਕਿਉਂ ਬਚਾਉਣਾ ਜ਼ਰੂਰੀ ਹੈਗਾ। ਜਿਹੜਾ ਸਾਰਾ ਯੂਰਪ ਯੂਕਰੇਨ ਤੇ ਬੈਠਾ ਹੋਇਆ, ਉਹ ਹਥਿਆਰ ਦੇ ਤੌਰ ਤੇ ਵਰਤਣਗੇ ਨਾ, ਹੁਣ ਵਰਤ ਵੀ ਰਹੇ ਆ। ਯੂਕਰੇਨ ਦੇ ਕਣਕ ਤੇ ਬੈਠਾ ਸੀ ਨਾ ਯੂਰਪ, ਬ੍ਰੈਡ ਬ੍ਰੈਡ ਉੱਥੇ ਕਿੰਨੀ ਮਹਿੰਗੀ ਹੋ ਗਈ ਆ ਯੂਰਪ ਦੇ ਵਿੱਚ, ਤੇਲ ਕਿੰਨਾ ਮਹਿੰਗਾ ਹੋ ਗਿਆ, ਗੈਸ ਕਿੰਨੀ ਮਹਿੰਗੀ ਹੋ ਗਈ ਆ, ਕਿਉਂਕਿ ਰੂਸ ਤੋਂ ਜਾਂਦੀ ਸੀ, ਸਿੱਧੀ ਪਾਈਪਾਂ ਨਾਲ ਜਾਂਦੀ ਸੀ। ਇਸੇ ਕਰਕੇ ਮੋਦੀ ਹੁਣਾਂ ਨੂੰ ਸਿੱਖਣ ਦੀ ਲੋੜ ਇਹ ਹੈ ਕਿ ਸਾਡੇ ਕੋਲ ਇੰਟਰਨਲ ਮਾਰਕੀਟ, ਦੇਸ਼ ਦੇ ਅੰਦਰੂਨੀ ਮਾਰਕੀਟ ਇੱਕ ਸੌ ਪੰਤਾਲੀ ਕਰੋੜ ਲੋਕ ਆ ਸਾਡੇ, ਇਹੋ ਹੀ ਚੀਨ ਦੇ, ਇੰਨੇ ਵੀ ਚੀਨ ਦੇ ਲੋਕ ਹੈਗੇ ਆ ਬਰਾਬਰ ਦੇ। ਸਾਡੇ ਕੋਲ ਆਪਣੀਆਂ ਮਾਰਕੀਟ ਬਹੁਤ ਆ। ਤੁਸੀਂ ਆਪਣੇ ਅੰਦਰ ਪੈਸਾ ਕੁਝ ਕੁ ਲੋਕਾਂ ਦੇ ਹੱਥ 'ਚ ਇਕੱਠਾ ਕਰਨ ਦੀ ਜਗ੍ਹਾ, ਜਿਵੇਂ ਤੁਸੀਂ ਕਿਹਾ ਸੀਗਾ ਕਿ ਹੋ ਰਿਹਾ, ਉਸ ਨੂੰ ਲੋਕਾਂ 'ਚ ਵੰਡੋ, ਜੋ ਕੇਨਜ਼ੀਅਨ ਇਕਨੋਮਿਕਸ ਵੀ ਕਹਿੰਦੀ ਹੈ। ਜੇ ਲੋਕਾਂ 'ਚ ਜਾਊਗਾ ਪੈਸਾ, ਗਰੀਬਾਂ ਨੂੰ ਵੰਡੋਗੇ, ਵੇਜਸ ਸਹੀ ਦਓਗੇ, ਕਿਸਾਨੀ ਨੂੰ ਦਓਗੇ, ਉਹ ਮਾਰਕੀਟ 'ਚ ਆਊਗਾ ਤੇ ਤੁਹਾਡੀ ਇਕਨੋਮੀ ਨੂੰ ਬੂਸਟ ਮਿਲੂਗਾ। ਤੁਹਾਨੂੰ ਬਹੁਤ ਬਾਹਰ ਦੇਖਣ ਦੀ ਲੋੜ ਨਹੀਂ ਪਊਗੀ। ਤੁਸੀਂ ਕਿੰਨਾ ਸਾਰੇ ਯੂਰਪ ਜਿੰਨੇ ਨਾਲੋਂ ਵੱਧ ਤੇ ਪਾਪੂਲੇਸ਼ਨ ਸਾਡੇ ਇਕੱਲੇ ਇੰਡੀਆ ਦੀ ਹੈਗੀ ਆ, ਤੇ ਅਸੀਂ ਕੋਈ ਕਦੇ ਕਿੰਨੀ ਉਹਨਾਂ ਦੀ ਕਿੰਨੀ ਪੰਜ ਪੰਜ ਸੱਤ ਸੱਤ ਕਰੋੜ ਆ ਪਾਪੂਲੇਸ਼ਨ ਹੈ ਸਾਰੀ। ਤੇ ਇਸ ਲਈ ਆਪਾਂ ਨੂੰ ਕੋਈ ਓਡੀ ਘਬਰਾਹਟ ਉਸ ਕਰਕੇ ਨਹੀਂ ਹੋਣੀ ਚਾਹੀਦੀ। ਇਸੇ ਕਰਕੇ ਸਾਡੀ ਦੇਖੋ ਸ਼ੇਅਰ ਮਾਰਕੀਟ ਓਨੀ ਧੜੰਮ ਕਰਕੇ ਨਹੀਂ ਡਿੱਗੀ ਜਿੰਨੀ ਬਾਕੀ ਦੇਖਣਾ। ਸਾਡਾ ਉਦੋਂ ਵੀ ਦੋ ਹਜ਼ਾਰ ਅੱਠ ਚ ਵੀ ਅਸੀਂ ਸਾਡੀ ਇਕਨੋਮੀ ਓਨੀ ਨਹੀਂ ਸੀ ਹਿੱਲੀ, ਕਿਉਂਕਿ ਇਹ ਬਹੁਤ ਜ਼ਿਆਦਾ ਐਕਸਪੋਰਟ ਓਰੀਐਂਟਡ ਉਸ ਕਿਸਮ ਦੀ ਨਹੀਂ, ਕਿਉਂਕਿ ਸਾਡੇ ਕੋਲ ਬਹੁਤਾ ਵੱਡੇ ਪੱਧਰ ਤੇ ਜਿਹੜਾ ਅਸੀਂ ਜਿਹੜਾ ਐਕਸਪੋਰਟ ਕਰਦੇ ਹਾਂ, ਜਿਸ ਤਰ੍ਹਾਂ ਸੌਫਟਵੇਅਰ ਜਾਂ ਹੋਰ ਵਗੈਰਾ ਜਾਂ ਹੋਰ ਕੋਈ ਟੈਕਨੋਲੋਜੀ ਕਰਦੇ ਹੋਵਾਂਗੇ, ਉਹਦੀ ਵੈਸੇ ਲੋੜ ਬਣੀ ਰਹਿੰਦੀ ਹੈ, ਇਸ ਕਰਕੇ ਉਹਦੇ ਤੇ ਅਸੀਂ ਮਾਰ ਨਹੀਂ ਖਾਵਾਂਗੇ। ਜਿੱਥੋਂ ਤੱਕ ਇਹ ਹੈ ਕਿ ਖੇਤੀ ਦਾ ਕੰਮ, ਮੈਨੂੰ ਲੱਗਦਾ ਕਿ ਸਾਡੀ ਸਰਕਾਰ ਨੂੰ ਤੁਰੰਤ ਇਹ ਕਰਨਾ ਚਾਹੀਦਾ ਕਿਸਾਨੀ ਨੂੰ ਬਚਾਉਣ ਲਈ, ਸੰਕਟ ਤੋਂ ਬਚਣ ਲਈ, ਕਿ ਸੈਂਟਰਲ ਏਸ਼ੀਅਨ ਕੰਟਰੀ ਦੇ ਵਿੱਚ ਇਹ ਮਾਰਕੀਟ ਨੂੰ ਲੱਭਣਾ ਚਾਹੀਦਾ। ਈਵਨ ਯੂਰਪ ਤੱਕ ਆਪਣਾ ਤੁਰੰਤ ਕਰਨਾ ਚਾਹੀਦਾ ਕਿ ਅਸੀਂ ਤੁਹਾਨੂੰ ਇੰਨਾ ਇੰਨਾ ਚੀਜ਼ ਇਸ ਇਸ ਤਰੀਕੇ ਨਾਲ ਭੇਜਦੇ ਹਾਂ, ਉਹਦਾ ਫਾਇਦਾ ਲੈਣਾ ਚਾਹੀਦਾ। ਪਰ ਇੰਨੀ ਗੱਲ ਦਾ ਖਿਆਲ ਰੱਖ ਲੈਣਾ ਚਾਹੀਦਾ ਕਿ ਆਪਣੇ ਸਟੋਰ ਪੈਸਾ ਕਮਾਉਣ ਦੀ ਜਗ੍ਹਾ ਖਾਲੀ ਨਾ ਕਰ ਲਿਓ, ਦੋ ਤਿੰਨ ਸਾਲ ਦਾ ਭੰਡਾਰਨ ਜ਼ਰੂਰ ਰੱਖਿਓ, ਕਿਉਂਕਿ ਆਉਣ ਵਾਲੇ ਸਮਿਆਂ ਦਾ ਪਤਾ ਨਹੀਂ ਹੈ ਇਹ ਯੁੱਧ ਤੇ ਲੜਾਈਆਂ ਤੇ ਦੇਸ਼ ਦਾ ਨਕਸ਼ਾ ਕਿੱਧਰ ਨੂੰ ਜਾਣਾ ਹੈਗਾ। ਤਾਂਹੀਏ ਹੀ ਤੁਸੀਂ ਦੇਖੋ ਕਿਸਾਨਾਂ ਸਾਡੇ ਲੀਡਰਾਂ ਨੇ ਟਰੰਪ ਦੇ ਨਾਲ ਮੋਦੀ ਦੇ ਪੁਤਲੇ ਫੂਕੇ ਆ, ਵਿੱਚ ਸ਼ਾਇਦ ਕਿਤੇ ਕਿਸੇ ਨੇ ਭਗਵੰਤ ਮਾਨ ਦਾ ਵੀ ਤੜਕਾ ਲਾਤਾ ਹੋਵੇ।
ਕਿਉਂਕਿ ਭਗਵੰਤ ਮਾਨ ਕਿਉਂਕਿ ਉਹਨੂੰ ਵੀ ਜ਼ਬਰਦਸਤੀ ਇੱਥੋਂ ਉਠਾਇਆ ਗਿਆ ਨਾ ਉਹਨਾਂ ਨੇ, ਤੇ ਉਹ ਇਹਦੇ ਤੇ ਵੀ ਨਾਰਾਜ਼ ਹੈਗੇ ਆ। ਇਹ ਜਿਹੜੀ ਸਮਝ ਸਾਡੀ ਕਿਸਾਨੀ ਦੀ ਆ, ਬੜੀ ਮੈਂ ਕਹਿੰਦਾ ਆ ਸੂਝਵਾਨ ਹੈਗੇ ਆ ਸਾਡੇ ਕਿਸਾਨ ਵੀਰ, ਪੜ੍ਹੇ ਲਿਖੇ ਕਿਸਾਨ ਲੀਡਰ ਆ। ਉਹ ਪੁਰਾਣੇ ਜਿਨ੍ਹਾਂ ਨੂੰ ਜੱਟ ਬੂਟ ਕਹਿੰਦੇ ਸੀ ਉਹ ਨਹੀਂ, ਉਹਨਾਂ ਨੂੰ ਪਤਾ ਕਿ ਕਿਹਦੇ ਕਿਹੜੇ ਫੈਸਲਿਆਂ ਨਾਲ ਕਿਹਨੂੰ ਕਿੰਨਾ ਨੁਕਸਾਨ ਕਦੋਂ ਹੋ ਸਕਦਾ। ਥੋੜਾ ਜਿਹਾ ਮੇਰਾ ਖਿਆਲ ਐਕਸਪੋਰਟ ਤੇ ਜੇ ਸਾਡਾ ਘਟੂਗਾ ਤੇ ਸਾਡੇ ਅੰਦਰੂਨੀ ਬਹੁਤ ਦਿੱਕਤ ਆਉਂਦੀ ਆ। ਹੁਣ ਦੇਖ ਲਓ ਆਲੂ ਤੇ ਪਿਆਜ਼ ਕਿਸੇ ਵੇਲੇ ਉਹ ਕਿੰਨਾ ਸੀਗਾ ਤੇ ਇਸ ਵੇਲੇ ਮਤਲਬ ਚਲੋ ਠੀਕ ਹੈ ਰੀਜ਼ਨੇਬਲ, ਮੈਂ ਨਹੀਂ ਕਹਿੰਦਾ ਇਹ ਚੀਜ਼ਾਂ ਮਹਿੰਗੀਆਂ ਹੋਣੀਆਂ ਚਾਹੀਦੀਆਂ, ਰੀਜ਼ਨੇਬਲ ਰੇਟ ਤੇ ਹੈਗਾ, ਪਰ ਕਿਸਾਨੀ ਨੂੰ ਸਾਨੂੰ ਮਜ਼ਬੂਤ ਰੱਖਣਾ, ਕਿਉਂਕਿ ਉਹ ਸਾਡੇ ਅਰਥ ਵਿਵਸਥਾ ਦੀ ਹਾਬੀ ਨਹੀਂ ਹੈ। ਇੱਕ ਦੂਜੇ ਦੇਸ਼ ਅਨਾਜ ਦੀ ਜਾਂ ਹੋਰ ਇਹੋ ਜਿਹੀ ਖੇਤੀ ਦੀ ਥੋੜਾਂ ਨੂੰ ਰਾਜਨੀਤਿਕ ਹਥਿਆਰ ਬਣਾ ਕੇ ਸਾਨੂੰ ਕੋਡੇ ਕਰ ਸਕਦੇ ਆ। ਇਸ ਲਈ ਇਹ ਜ਼ਰੂਰੀ ਹੈ ਕਿ ਅਸੀਂ ਆਪਣੇ ਕਿਸਾਨਾਂ ਨੂੰ ਤਕੜੇ ਤੌਰ ਦੇ ਉੱਤੇ ਮਜ਼ਬੂਤ ਰੱਖੀਏ ਔਰ ਇਹ ਸੰਕਟ ਥੋੜੀ ਜਿਹੀ ਜੇ ਸਾਡੀ ਸਰਕਾਰ ਆਪਣਾ ਦਿਖਾਏ। ਹੁਣ ਇਹਦਾ ਕ੍ਰਾਈਸਿਸ ਦਾ ਮੈਂ ਲਾਸਟ ਗੱਲ ਦੱਸਣ ਲੱਗਾ ਭੰਗੂ ਜੀ, ਕ੍ਰਾਈਸਿਸ ਦਾ ਹਾਲ ਦੇਖ ਲਓ, ਪੰਜਾਹ ਰੁਪਈਏ ਗੈਸ ਮਹਿੰਗੀ ਕਰਤੀ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਆ? ਹਰਦੀਪ ਸਿੰਘ ਪੁਰੀ ਹੁਣੀ ਉੱਤੇ ਫੋਟੋ ਲਵਾ ਕੇ ਨਾਲ ਖਬਰ ਆਈ ਆ, ਤੇ ਦੋ ਰੁਪਈਏ ਡੀਜ਼ਲ ਮਹਿੰਗਾ ਪਰ ਲੀਟਰ ਤੇ ਦੋ ਰੁਪਈਏ ਪੈਟਰੋਲ। ਹਾਲਾਤ ਕੀ ਹੈ? ਕਿਸੇ ਵੇਲੇ ਜਿਹੜਾ ਸੌ ਸਵਾ ਸੌ ਡਾਲਰ ਪਰ ਬੈਰਲ ਤੋਂ ਵੱਧ ਜਿਹੜਾ ਕਰੂਡ ਆਇਲ ਦੀ ਕੀਮਤ ਸੀ ਇੰਟਰਨੈਸ਼ਨਲ ਮਾਰਕੀਟ, ਇਸ ਵੇਲੇ ਪਤਾ ਕੀ ਕੀਮਤ ਆ? ਬਵੰਜਾ ਡਾਲਰ, ਸਿਰਫ ਬਵੰਜਾ ਡਾਲਰ। ਆ ਥੋੜੇ ਦਿਨ ਪਹਿਲਾਂ ਇਕਾਹਠ ਡਾਲਰ ਸੀਗੀ। ਭਾਈ ਤੇਲ ਇੰਟਰਨੈਸ਼ਨਲ ਮਾਰਕੀਟ ਥੱਲੇ ਆ ਰਿਹਾ, ਗੈਸ ਥੱਲੇ ਆ ਰਹੀ ਆ, ਡੀਜ਼ਲ ਥੱਲੇ ਆ ਰਿਹਾ, ਪੈਟਰੋਲ ਥੱਲੇ ਆ ਰਿਹਾ, ਕਰੂਡ ਦਾ ਜਿਹੜਾ ਲਿਆਉਣਾ ਤੁਸੀਂ, ਤੇ ਤੁਸੀਂ ਇਧਰੋਂ ਕਾਹਦੇ ਲਈ ਵਧਾਈ ਜਾਂਦੇ ਆ, ਕੀਮਤਾਂ ਵਧਾਈ ਜਾਂਦੇ ਆ, ਤੇ ਉਹਦਾ ਕਿਸਾਨੀ ਤੇ ਅਸਰ ਨਹੀਂ ਪਊਗਾ, ਟ੍ਰੇਡ ਤੇ ਅਸਰ ਨਹੀਂ ਪਊਗਾ, ਆਮ ਕੰਜ਼ਿਊਮਰ ਤੇ ਅਸਰ ਨਹੀਂ ਪਊਗਾ? ਪਤਾ ਨਹੀਂ ਰੱਬ ਜਾਣੇ ਇਹਨਾਂ ਨੂੰ ਕਿਹੜੀ, ਇਹ ਇਹ ਵੀ ਇਹ ਵੀ ਟਰੰਪ ਵਾਲੀ ਇਕਨੋਮਿਕਸ ਤੇ ਹੀ ਪੜ੍ਹੇ ਹੋਏ ਆ, ਪੁੱਠੇ ਹੀ ਪੜ੍ਹੇ ਹੋਏ ਆ। ਆਮ ਜਨਤਾ ਨੂੰ ਨਾ ਮਾਰੋ, ਆਮ ਜਨਤਾ ਨੂੰ ਬਚਾਓ, ਤਾਂ ਹੀ ਤੁਹਾਡਾ ਦੇਸ਼ ਬਚੂਗਾ, ਤਾਂ ਹੀ ਤੁਸੀਂ ਇਸ ਸੰਕਟ ਚੋਂ ਉੱਭਰ ਸਕੋਗੇ।
ਜੀ ਬਿਲਕੁਲ ਬਿਲਕੁਲ। ਸੋ ਸਰ, ਲਗਾਤਾਰ ਗੱਲ ਵੀ ਆਹ ਚੱਲਦੀ ਹੈ ਕਿ ਜਿਹੜਾ ਰਿਸੈਸ਼ਨ ਹੈ, ਰਿਸੈਸ਼ਨ ਕਈ ਦੇਸ਼ਾਂ ਨੂੰ, ਵੱਡੇ ਦੇਸ਼ਾਂ ਨੂੰ ਆਪਣੇ ਗਲ ਵਿੱਚ ਲੈ ਸਕਦਾ, ਆਰਥਿਕ ਮੰਦੀ ਆ ਸਕਦੀ ਹੈ, ਜਿਵੇਂ ਆਪਣੇ ਕੋਲ ਹਿਸਟੋਰੀਕਲ ਫੈਕਟ ਨੇ, ਤੁਸੀਂ ਦੋ ਹਜ਼ਾਰ ਅੱਠ ਦਾ ਜ਼ਿਕਰ ਕੀਤਾ। ਬਾਕੀ ਦੇਖਣ ਵਾਲਾ ਹੋਊਗਾ ਸਰ ਕਿ ਕਿਸ ਤਰੀਕੇ ਦੇ ਫੈਸਲੇ ਨੇ ਜਿਹੜੇ ਹੋਰ ਦੇਸ਼ ਵੀ ਲੈਂਦੇ ਨੇ ਅਮਰੀਕਾ ਨੂੰ ਦੇਖ ਕੇ, ਜਾਂ ਫਿਰ ਦਾਬ ਦੇ ਥੱਲੇ ਜਾਂ ਦਬ ਜਾਂਦੇ ਨੇ, ਜਾਂ ਫਿਰ ਇੱਕ ਟ੍ਰੇਡ ਵਾਰ ਵੀ ਸ਼ੁਰੂ ਹੋਊਗੀ ਜਿਹੜੀ ਕਿਤੇ ਨਾ ਕਿਤੇ ਦੇਸ਼ਾਂ ਦੇ ਵਿੱਚ ਇੰਟਰਨਲ ਤੌਰ ਦੇ ਉੱਪਰ ਸ਼ੁਰੂ ਹੋ ਵੀ ਚੁੱਕੀ ਹੈ। ਸਰ, ਤੁਸੀਂ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ, ਸਮਾਂ ਕੱਢਿਆ, ਬਹੁਤ ਬਹੁਤ ਸ਼ੁਕਰੀਆ, thank you sir.
ਬਹੁਤ ਬਹੁਤ ਧੰਨਵਾਦ ਜੀ।
ਜੀ ਦੋਸਤੋ, ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਪ੍ਰੋਫੈਸਰ ਮਨਜੀਤ ਸਰ ਜੁੜੇ ਹੋਏ ਸੀ, ਕਿਸੇ ਵਿਸ਼ੇ ਤੇ ਗੱਲਬਾਤ ਕੀਤੀ। ਤੁਸੀਂ ਹਰ ਵਾਰ ਦੇ ਨਾਲ ਆਪਣੀ ਜਿਹੜੀ ਫੀਡਬੈਕ ਹੈ, ਇਹ ਫੀਡਬੈਕ ਸਾਨੂੰ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ। ਇਹ ਜੋ ਗੱਲਾਂ ਬਾਤਾਂ ਕੀਤੀਆਂ ਪ੍ਰੋਗਰਾਮ 'ਚ, ਇਹਨਾਂ ਗੱਲਾਂ ਬਾਬਤ ਤੁਹਾਡੀ ਕੀ ਰਾਏ ਹੈ? ਧੰਨਵਾਦ।